ਸੰਗਰੂਰ ਚ NRI ਟੀਵੀ ਦੀ ਖਬਰ ਦਾ ਵੱਡਾ ਅਸਰ ਦੇਖਣ ਨੂੰ ਮਿਲਿਆ ਹੈ। ਅੱਜ ਘੱਗਰ ਨਦੀ ਦੀ ਸਾਫ਼ ਸਫਾਈ ਲਈ ਅਤੇ ਇਸ ਦੇ ਬੰਨਾਂ ਨੂੰ ਮਜ਼ਬੂਤ ਕਰਨ ਲਈ ਪ੍ਰਸ਼ਾਸਨ ਮਸ਼ੀਨਰੀ ਲੈ ਕੇ ਆਇਆ ਹੈ। ਦਰਅਸਲ ਕੁਝ ਦਿਨ ਪਹਿਲਾਂ ਸੀਐਮ ਮਾਨ ਨੇ ਇਸ ਇਲਾਕੇ ਦਾ ਜਾਇਜ਼ਾ ਲਿਆ ਸੀ। ਮੁੱਖ ਮੰਤਰੀ ਦੇ ਜਾਣ ਤੋਂ ਬਾਅਦ ਇੱਥੋਂ ਮਸ਼ੀਨਰੀ ਗਾਇਬ ਹੋ ਗਈ ਸੀ, ਜਿਸ ਤੋਂ ਬਾਅਦ NRI ਟੀਵੀ ਨੇ ਖਬਰ ਨੂੰ ਪ੍ਰਮੁੱਖਤਾ ਨਾਲ ਨਸ਼ਰ ਕੀਤਾ ਤੇ ਪ੍ਰਸ਼ਾਸਨ ਦੇ ਕੰਨਾਂ ਤੱਕ ਆਵਾਜ਼ ਪਹੁੰਚਾਈ। ਖਬਰ ਨਸ਼ਰ ਹੋਣ ਤੋਂ ਬਾਅਦ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ ਅਤੇ ਘੱਗਰ ਦੇ ਕਿਨਾਰਿਆਂ ਨੂੰ ਮਜ਼ਬੂਤ ਕਰਨ ਲਈ ਮਸ਼ੀਨਰੀ ਭੇਜੀ ਗਈ, ਜਿਸ ਤੋਂ ਬਾਅਦ ਸਾਰੇ ਇਲਾਕਾ ਨਿਵਾਸੀ ਬੇਹੱਦ ਖੁਸ਼ ਨੇ।
ਸਤਿ ਸ਼੍ਰੀ ਅਕਾਲ ਜੀ। ਮੈਂ ਪ੍ਰਤਾਪ ਸਿੰਘ ਕੋਟ ਸਾਹਿਬ ਤੋਂ ਬੇਨਤੀ ਕਰਦਾ। ਸਭ ਤੋਂ ਪਹਿਲਾਂ ਸਾਡੇ ਸੀ ਐਮ ਸਾਹਿਬ ਆਏ ਸੀਗੇ ਉਦਣ, ਮਾਨਯੋਗ ਸ਼੍ਰੀ Bhagwant Mann ਜੀ, ਜਿਹੜਾ ਸਾਡੇ ਬੰਨ੍ਹ 'ਤੇ ਘੱਗਰ ਦੇ ਵਾਸਤੇ ਆਏ ਸੀਗੇ ਉਹ, ਖਾਸ ਕਰਕੇ ਵੀ ਜਿਹੜਾ ਅੱਗੇ ਹੜ੍ਹਾਂ ਦਾ ਪਾਣੀ ਦਾ ਜੋ ਵੀ ਸਾਡੇ ਬੰਨ੍ਹ ਟੁੱਟਦਾ ਸੀਗਾ, ਉਹਦੇ ਸੰਬੰਧ ਵਿੱਚ ਕਿ ਘੱਗਰ ਦੀ ਸਾਫ਼ ਸਫਾਈ ਹੋਊਗੀ। ਉਹਨਾਂ ਦੇ ਆਉਣ 'ਤੇ ਤੁਰੰਤ ਸਵੇਰੇ ਮਸ਼ੀਨਾਂ ਆ ਗਈਆਂ, ਪੋਕਲੈਨਾਂ ਆ ਗਈਆਂ, ਪਰ ਉਹਨਾਂ ਦੇ ਜਾਣ ਤੋਂ ਬਾਅਦ ਤੁਰੰਤ ਹੀ ਉਹਨਾਂ ਮਸ਼ੀਨਾਂ ਨੂੰ ਉਹਨਾਂ ਨੇ ਆਪਣੇ ਟਰਾਲਿਆਂ 'ਤੇ ਲੱਦ ਕੇ ਲੈ ਗਏ। ਉਸ ਤੋਂ ਬਾਅਦ ਉਸ 'ਤੇ ਕੋਈ ਕਿਸੇ ਪੋਕਲੈਨ, ਕਿਸੇ ਕਿਸੇ ਜੇ ਸੀ ਬੀ ਜਾਂ ਕਿਸੇ ਕੋਈ ਨਾਮ ਨਿਸ਼ਾਨ ਨਹੀਂ ਰਿਹਾ ਜੀ, ਉੱਥੇ ਖਾਲੀ ਥੈਲੇ ਰਹਿ ਗਏ। ਪਰ ਉਸ ਤੋਂ ਬਾਅਦ ਜਦੋਂ ਮੀਡੀਆ ਨੇ ਆ ਕੇ ਦੁਬਾਰਾ ਘੱਗਰ ਦਾ ਦੌਰਾ ਕੀਤਾ ਤਾਂ ਮੀਡੀਆ ਦੇ ਜਿਹੜੀ ਉਸ ਤੋਂ ਬਾਅਦ ਬਾਈਟ ਚੱਲੀ ਆ, ਜਿਹੜੀ ਮੀਡੀਆ ਨੇ ਆ ਕੇ ਕਵਰੇਜ ਕੀਤੀ ਆ, ਮੀਡੀਆ ਦੇ ਉਸ ਕਵਰ ਕਰਨ ਤੋਂ ਬਾਅਦ ਫਿਰ ਦੁਬਾਰਾ ਉਸੇ ਢੰਗ ਨਾਲ ਹੀ ਮਸ਼ੀਨਾਂ ਦੀ ਜਿਹੜੀ ਕੰਮ ਹੈ ਉਹ ਕੱਲ੍ਹ ਤੋਂ ਦੁਬਾਰਾ ਚੱਲ ਗਿਆ ਘੱਗਰ ਦੀ ਸਾਫ਼ ਸਫਾਈ ਦਾ, ਬੰਨ੍ਹ ਚੌੜਾ ਹੋਣ ਦਾ। ਅਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜ ਜੋ ਵੀ ਮੀਡੀਆ ਨੇ ਆ ਕੇ ਦੁਬਾਰਾ ਕਵਰ ਕੀਤਾ ਹੈ ਅਤੇ ਮੀਡੀਆ ਦੇ ਕਾਰਨ ਹੀ ਜਿਹੜਾ ਮਤਲਬ ਇਹ ਕੰਮ ਹੈ ਜਿਹੜਾ ਦੁਬਾਰਾ ਸ਼ੁਰੂ ਹੋ ਸਕਿਆ ਅਤੇ ਮੀਡੀਆ ਦੇ ਕਾਰਨ ਹੀ ਇਹ ਜਿਹੜਾ ਕੰਮ ਹੈ ਸੈਨ ਸੁਚਾਰੂ ਢੰਗ ਨਾਲ ਚੱਲ ਸਕੇ, ਜਿੰਨਾ ਚਿਰ ਇਸ ਕੰਮ 'ਤੇ ਮੀਡੀਆ ਗੌਰ ਰੱਖੂਗੀ। ਅਤੇ ਅਸੀਂ ਦੁਬਾਰਾ ਤੋਂ ਧੰਨਵਾਦ ਕਰਦੇ ਹਾਂ ਸਮੂਹ ਕੋਟ ਸਾਹਿਬ ਵਾਲਿਆਂ ਵੱਲੋਂ ਮੀਡੀਆ ਦਾ, ਜਿਨ੍ਹਾਂ ਨੇ ਆ ਕੇ ਇੱਥੇ ਕਵਰ ਕੀਤਾ ਅਤੇ ਇਸ ਕੰਮ ਨੂੰ ਦੁਬਾਰਾ ਚਲਾ।
ਜਿਸ ਦਿਨ ਮੁੱਖ ਮੰਤਰੀ ਸਾਹਿਬ ਆਏ ਨੇ, Bhagwant Mann ਜੀ, ਉਸ ਦਿਨ ਚਾਰ ਮਸ਼ੀਨਾਂ ਤੇ ਟਰੈਕਟਰ, ਤੀਹ ਚਾਲੀ ਟਰੈਕਟਰ ਸੀ, ਤੇ ਜਦੋਂ ਮੁੱਖ ਮੰਤਰੀ ਸਾਹਿਬ ਚਲੇ ਗਏ, ਉਦੋਂ ਦਸ ਪੰਦਰਾਂ ਵੀਹ ਮਿੰਟ ਬਾਅਦ ਮਸ਼ੀਨਾਂ ਵੀ ਲੱਦ ਕੇ, ਇੱਕ ਵੱਡੀ ਮਸ਼ੀਨ ਸੀ, ਵੱਡੇ ਟਰੱਕ ਤੇ ਲੱਦ ਕੇ ਬਾਕੀ ਮਸ਼ੀਨਾਂ ਚਲੀਆਂ ਗਈਆਂ, ਟਰੈਕਟਰ ਚਲੇ ਗਏ। ਅੱਜ ਹੁਣ ਇੱਕ ਮਸ਼ੀਨ ਚੱਲ ਰਹੀ ਹੈ ਘੱਗਰ ਪੁਲ ਦੇ ਜਿੱਥੇ ਸੌ ਫੁੱਟ ਦਾ ਪਾੜ ਪਿਆ ਸੀ, ਉੱਥੇ ਮਸ਼ੀਨ ਚੱਲ ਰਹੀ ਹੈ, ਟਰੈਕਟਰ ਚੱਲ ਰਹੇ ਨੇ। ਤੇ ਇਹ ਕਿਰਪਾ ਕਰਕੇ ਹੋਰ ਮਸ਼ੀਨਾਂ ਪੁਲ ਵਾਲੇ ਪਾਸੇ, ਨੱਕਾ ਬਹੁਤ ਕਮਜ਼ੋਰ ਹੈ ਸਾਰਾ, ਹੋਰ ਮਸ਼ੀਨਾਂ ਭੇਜੀਆਂ ਜਾਣ ਕਿਰਪਾ ਕਰਕੇ। ਬਹੁਤ ਧੰਨਵਾਦ ਹੋਵਾਂਗੇ ਤੁਹਾਡੇ।
ਸੰਗਰੂਰ ਚ NRI ਟੀਵੀ ਦੀ ਖਬਰ ਦਾ ਵੱਡਾ ਅਸਰ ਦੇਖਣ ਨੂੰ ਮਿਲਿਆ ਹੈ। ਅੱਜ ਘੱਗਰ ਨਦੀ ਦੀ ਸਾਫ਼ ਸਫਾਈ ਲਈ ਅਤੇ ਇਸ ਦੇ ਬੰਨਾਂ ਨੂੰ ਮਜ਼ਬੂਤ ਕਰਨ ਲਈ ਪ੍ਰਸ਼ਾਸਨ ਮਸ਼ੀਨਰੀ ਲੈ ਕੇ ਆਇਆ ਹੈ। ਦਰਅਸਲ ਕੁਝ ਦਿਨ ਪਹਿਲਾਂ ਸੀਐਮ ਮਾਨ ਨੇ ਇਸ ਇਲਾਕੇ ਦਾ ਜਾਇਜ਼ਾ ਲਿਆ ਸੀ। ਮੁੱਖ ਮੰਤਰੀ ਦੇ ਜਾਣ ਤੋਂ ਬਾਅਦ ਇੱਥੋਂ ਮਸ਼ੀਨਰੀ ਗਾਇਬ ਹੋ ਗਈ ਸੀ, ਜਿਸ ਤੋਂ ਬਾਅਦ NRI ਟੀਵੀ ਨੇ ਖਬਰ ਨੂੰ ਪ੍ਰਮੁੱਖਤਾ ਨਾਲ ਨਸ਼ਰ ਕੀਤਾ ਤੇ ਪ੍ਰਸ਼ਾਸਨ ਦੇ ਕੰਨਾਂ ਤੱਕ ਆਵਾਜ਼ ਪਹੁੰਚਾਈ। ਖਬਰ ਨਸ਼ਰ ਹੋਣ ਤੋਂ ਬਾਅਦ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ ਅਤੇ ਘੱਗਰ ਦੇ ਕਿਨਾਰਿਆਂ ਨੂੰ ਮਜ਼ਬੂਤ ਕਰਨ ਲਈ ਮਸ਼ੀਨਰੀ ਭੇਜੀ ਗਈ, ਜਿਸ ਤੋਂ ਬਾਅਦ ਸਾਰੇ ਇਲਾਕਾ ਨਿਵਾਸੀ ਬੇਹੱਦ ਖੁਸ਼ ਨੇ।
ਸਤਿ ਸ਼੍ਰੀ ਅਕਾਲ ਜੀ। ਮੈਂ ਪ੍ਰਤਾਪ ਸਿੰਘ ਕੋਟ ਸਾਹਿਬ ਤੋਂ ਬੇਨਤੀ ਕਰਦਾ। ਸਭ ਤੋਂ ਪਹਿਲਾਂ ਸਾਡੇ ਸੀ ਐਮ ਸਾਹਿਬ ਆਏ ਸੀਗੇ ਉਦਣ, ਮਾਨਯੋਗ ਸ਼੍ਰੀ Bhagwant Mann ਜੀ, ਜਿਹੜਾ ਸਾਡੇ ਬੰਨ੍ਹ 'ਤੇ ਘੱਗਰ ਦੇ ਵਾਸਤੇ ਆਏ ਸੀਗੇ, ਉਹ ਖਾਸ ਕਰਕੇ ਵੀ ਜਿਹੜਾ ਅੱਗੇ ਹੜ੍ਹਾਂ ਦਾ ਪਾਣੀ ਦਾ ਜੋ ਵੀ ਸਾਡੇ ਬੰਨ੍ਹ ਟੁੱਟਦਾ ਸੀਗਾ, ਉਹਦੇ ਸੰਬੰਧ ਵਿੱਚ ਕਿ ਘੱਗਰ ਦੀ ਸਾਫ਼ ਸਫਾਈ ਹੋਊਗੀ। ਉਹਨਾਂ ਦੇ ਆਉਣ 'ਤੇ ਤੁਰੰਤ ਸਵੇਰੇ ਮਸ਼ੀਨਾਂ ਆ ਗਈਆਂ, ਪੋਪਲਾਈਨਾਂ ਆ ਗਈਆਂ, ਪਰ ਉਹਨਾਂ ਦੇ ਜਾਣ ਤੋਂ ਬਾਅਦ ਤੁਰੰਤ ਹੀ ਉਹਨਾਂ ਮਸ਼ੀਨਾਂ ਨੂੰ ਉਹਨਾਂ ਨੇ ਆਪਣੇ ਟਰਾਲਿਆਂ 'ਤੇ ਲੱਦ ਕੇ ਲੈ ਗਏ। ਉਸ ਤੋਂ ਬਾਅਦ ਉਸ 'ਤੇ ਕੋਈ ਕਿਸੇ ਪੋਪਲਾਈਨ, ਕਿਸੇ ਕਿਸੇ ਜੇ ਸੀ ਬੀ ਜਾਂ ਕਿਸੇ ਕੋਈ ਨਾਮ ਨਿਸ਼ਾਨ ਨਹੀਂ ਰਿਹਾ ਜੀ, ਉੱਥੇ ਖਾਲੀ ਥੈਲੇ ਰਹਿ ਗਏ। ਪਰ ਉਸ ਤੋਂ ਬਾਅਦ ਜਦੋਂ ਮੀਡੀਆ ਨੇ ਆ ਕੇ ਦੁਬਾਰਾ ਘੱਗਰ ਦਾ ਦੌਰਾ ਕੀਤਾ ਤਾਂ ਮੀਡੀਆ ਦੇ ਜਿਹੜੀ ਉਸ ਤੋਂ ਬਾਅਦ ਬਾਈਟ ਚੱਲੀ ਆ, ਜਿਹੜੀ ਮੀਡੀਆ ਨੇ ਆ ਕੇ ਕਵਰੇਜ ਕੀਤੀ ਆ, ਮੀਡੀਆ ਦੇ ਉਸ ਕਵਰ ਕਰਨ ਤੋਂ ਬਾਅਦ ਫਿਰ ਦੁਬਾਰਾ ਉਸੇ ਢੰਗ ਨਾਲ ਹੀ ਮਸ਼ੀਨਾਂ ਦੀ ਜਿਹੜੀ ਕੰਮ ਹੈ ਉਹ ਕੱਲ੍ਹ ਤੋਂ ਦੁਬਾਰਾ ਚੱਲ ਗਿਆ, ਘੱਗਰ ਦੀ ਸਾਫ਼ ਸਫਾਈ ਦਾ, ਬੰਨ੍ਹ ਚੌੜਾ ਹੋਣ ਦਾ। ਅਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜ ਜੋ ਵੀ ਮੀਡੀਆ ਨੇ ਆ ਕੇ ਦੁਬਾਰਾ ਕਵਰ ਕੀਤਾ ਹੈ ਅਤੇ ਮੀਡੀਆ ਦੇ ਕਾਰਨ ਹੀ ਜਿਹੜਾ ਮਤਲਬ ਇਹ ਕੰਮ ਹੈ ਜਿਹੜਾ ਦੁਬਾਰਾ ਸ਼ੁਰੂ ਹੋ ਸਕਿਆ ਅਤੇ ਮੀਡੀਆ ਦੇ ਕਾਰਨ ਹੀ ਇਹ ਜਿਹੜਾ ਕੰਮ ਹੈ ਸੈਨ ਸੁਚਾਰੂ ਢੰਗ ਨਾਲ ਚੱਲ ਸਕੇ, ਜਿੰਨਾ ਚਿਰ ਇਸ ਕੰਮ 'ਤੇ ਮੀਡੀਆ ਗੌਰ ਰੱਖੂਗੀ। ਅਤੇ ਅਸੀਂ ਦੁਬਾਰਾ ਤੋਂ ਧੰਨਵਾਦ ਕਰਦੇ ਹਾਂ ਸਮੂਹ ਕੋਟ ਸਾਹਿਬ ਵਾਲਿਆਂ ਵੱਲੋਂ ਮੀਡੀਆ ਦਾ, ਜਿਨ੍ਹਾਂ ਨੇ ਆ ਕੇ ਇੱਥੇ ਕਵਰ ਕੀਤਾ ਅਤੇ ਇਸ ਕੰਮ ਨੂੰ ਦੁਬਾਰਾ ਚਲਾ।
ਜਿਸ ਦਿਨ ਮੁੱਖ ਮੰਤਰੀ ਸਾਹਿਬ ਆਏ ਨੇ, Bhagwant Mann ਜੀ, ਉਸ ਦਿਨ ਚਾਰ ਮਸ਼ੀਨਾਂ ਤੇ ਟਰੈਕਟਰ, ਤੀਹ ਚਾਲੀ ਟਰੈਕਟਰ ਸੀ, ਤੇ ਜਦੋਂ ਮੁੱਖ ਮੰਤਰੀ ਸਾਹਿਬ ਚਲੇ ਗਏ, ਉਦੋਂ ਦਸ ਪੰਦਰਾਂ ਵੀਹ ਮਿੰਟ ਬਾਅਦ ਮਸ਼ੀਨਾਂ ਵੀ ਲੱਦ ਕੇ, ਇੱਕ ਵੱਡੀ ਮਸ਼ੀਨ ਸੀ, ਵੱਡੇ ਟਰੱਕ ਤੇ ਲੱਦ ਕੇ ਬਾਕੀ ਮਸ਼ੀਨਾਂ ਚਲੀਆਂ ਗਈਆਂ, ਟਰੈਕਟਰ ਚਲੇ ਗਏ। ਅੱਜ ਹੁਣ ਇੱਕ ਮਸ਼ੀਨ ਚੱਲ ਰਹੀ ਹੈ ਘੱਗਰ ਪੁਲ ਦੇ ਜਿੱਥੇ ਸੌ ਫੁੱਟ ਦਾ ਪਾੜ ਪਿਆ ਸੀ, ਉੱਥੇ ਮਸ਼ੀਨ ਚੱਲ ਰਹੀ ਹੈ, ਟਰੈਕਟਰ ਚੱਲ ਰਹੇ ਨੇ। ਤੇ ਇਹ ਕਿਰਪਾ ਕਰਕੇ ਹੋਰ ਮਸ਼ੀਨਾਂ ਪੁਲ ਵਾਲੇ ਪਾਸੇ ਨੱਕਾ ਬਹੁਤ ਕਮਜ਼ੋਰ ਹੈ ਸਾਰਾ, ਹੋਰ ਮਸ਼ੀਨਾਂ ਭੇਜੀਆਂ ਜਾਣ ਕਿਰਪਾ ਕਰਕੇ। ਬਹੁਤ ਧੰਨਵਾਦ ਹੋਵਾਂਗੇ ਤੁਹਾਡੇ।